ਚੰਡੀਗੜ੍ਹ 에어ਪੋਰਟ ਤੇ ਸ਼ਹੀਦ ਅਜਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਜਿਹੜੀ ਭਾਜਪਾ ਹੁਣ ਰੌਲਾ ਪਾ ਰਹੀ ਹੈ ਪੰਜਾਬ ਦੀ ਭਾਜਪਾ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਹੈ ਕਿ 10 ਸਾਲ ਤੁਸੀਂ ਅਕਾਲੀਵਾਲ ਸੱਤਾ 'ਚ ਰਹੇ ਹੋ ਔਰ ਤੁਸੀਂ ਪੰਗਾ ਪਾਈ ਛੱਡਿਆ ਸੀ ਕਿ ਚੰਡੀਗੜ੍ਹ ਜਿਹੜਾ 에어ਪੋਰਟ ਹੈ ਮੁਹਾਲੀ ਦਾ ਉਹਦਾ ਨਾਂ ਭਗਤ ਸਿੰਘ ਨਹੀਂ ਰੱਖਣਾ ਚਾਹੀਦਾ ਕਿਉਂਕਿ ਬੀਜੇਪੀ ਵਾਲੇ ਚਾਹੁੰਦੇ ਸੀ ਕਿ ਮੰਗਲ ਸਿੰਘ ਜਿਹੜਾ ਹਰਿਆਣਾ ਭਾਜਪਾ ਦਾ ਲੀਡਰ ਹੈ ਉਹਦੇ ਨਾਂ ਤੇ ਨਾਮਕਰਨ ਹੋਵੇ ਤੇ ਅੱਜ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹਿੰਮਤ ਸਦਕਾ ਐਫਰਟ ਸਦਕਾ ਅੱਜ ਮੁਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਆਜਮ ਦੇ ਨਾਂ ਤੇ ਰੱਖਿਆ ਗਿਆ ਨਾਲ ਨਾਲ ਉੱਥੇ ਮੂਰਤੀ ਸਥਾਪਿਤ ਕੀਤੀ ਆ ਸ਼ਹੀਦ ਆਜਮ ਭਗਤ ਸਿੰਘ ਦੀ ਜਿਹਦਾ ਬਹੁਤ ਜਲਦੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਉਦਘਾਟਨ ਵੀ ਕਰਨਾ ਹੈ ਉਸ ਮੂਰਤੀ ਨੂੰ ਲੈ ਕੇ ਜਿਹੜੇ ਡਰਾਮੇ ਹੁਣ ਪੰਜਾਬ ਭਾਜਪਾ ਕਰ ਰਹੀ ਹੈ ਤੁਹਾਡਾ 2 ਲੱਖ ਤੇ ਦੋਹਰਾ ਮਾਪਦੰਡ ਪੰਜਾਬ ਦੇ ਲੋਕ ਭੁੱਲੇ ਨਹੀਂ ਹੋ ਤੁਸੀਂ ਉਹ ਲੋਕ ਹੋ ਪਹਿਲਾਂ ਤੁਹਾਨੂੰ ਭਗਤ ਸਿੰਘ ਦੇ ਨਾਂ ਤੋਂ ਵੀ ਚਿਰ ਸੀ ਤੁਸੀਂ ਉਹ ਲੋਕ ਹੋ ਭਾਜਪੀ ਵਾਲਿਓ ਜਿਹੜੇ ਆਜ਼ਾਦੀ ਦੀ ਲੜਾਈ ਦੇ ਸਮੇਂ ਸ਼ਹੀਦ ਦੇ ਆਜ਼ਮ ਭਗਤ ਸਿੰਘ ਦੇ ਵਿਰੋਧ ਚ ਗਵਾਹियां ਦਿੰਦੇ ਰਹੇ ਅੱਜ ਕਿਹੜੇ ਮੂੰਹ ਨਾਲ ਤੁਸੀਂ ਸ਼ਹੀਦ ਦੇ ਆਜ਼ਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਉਦਘਾਟਨ ਨੂੰ ਲੈ ਕੇ ਰੌਲਾ ਰੱਪਾ ਪਾ ਰਹੇ ਹੋ ਤੁਹਾਨੂੰ ਤੇ ਇਸ ਨਾਮ ਤੇ ਵੀ ਇਤਰਾਸ ਤੁਹਾਨੂੰ ਭਗਤ ਸਿੰਘ ਨਾਲ ਨਫ਼ਰਤ ਹੈ ਔਰ ਪੰਜਾਬ ਦੇ ਲੋਕ ਬੀਜੇਪੀ ਦੇ ਜਿਹੜੇ ਅਸਲੀ ਚੀਰਾ ਐਂਟੀ ਪੰਜਾਬ ਐਂਟੀ ਭਗਤ ਸਿੰਘ ਉਹਨੂੰ ਚੰਗੀ ਤਰ੍ਹਾਂ ਜਾਣਦੇ ਤੁਹਾਡੇ ਡਰਾਮਿਆਂ ਦਾ ਪੰਜਾਬ ਦੇ ਲੋਕਾਂ ਤੇ ਕੋਈ ਫਰਕ ਨਹੀਂ ਪੈਂਦਾ